ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਦਾ ਸਦਕਾ ਸ਼ਾਮਾਂ ਦੇ ਸਜੇ ਹੋਏ ਦੀਵਾਨ ਅੰਦਰ ਹਾਜ਼ਰੀਆਂ ਭਰ ਰਹੇ ਸਤਸੰਗੀ ਜਨੋ, ਆਪ ਜੀ ਸਾਰੇ ਹੀ ਵੱਡੇ ਭਾਗਾਂ ਵਾਲੇ ਹੋ। ਗੁਰੂ ਘਰ ਵੱਲੋਂ ਵਰਸਾਏ ਹੋਏ ਸਤਿਕਾਰਯੋਗ ਹਜ਼ੂਰੀ ਕੀਰਤਨੀ ਜਥੇ ਕੋਲੋਂ ਆਪ ਜੀ ਅੰਮ੍ਰਿਤਮਈ ਪਾਵਨ ਗੁਰਬਾਣੀ ਦੇ ਸ਼ਬਦ ਕੀਰਤਨ ਸ਼ਰਵਣ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਖੁਸ਼ੀਆਂ ਅਤੇ ਮਨੁੱਖਾ ਜਨਮ ਦਾ ਲਾਹਾ ਪ੍ਰਾਪਤ ਕਰ ਰਹੇ ਸੀ। ਸਤਿਗੁਰ ਜੀ ਇਸੇ ਤਰ੍ਹਾਂ ਹੀ ਸਾਨੂੰ ਸਤਸੰਗਤ ਦੇ ਵਿੱਚ ਜੁੜ ਬੈਠਣ ਦਾ ਸੁਭਾਗ, ਬਲ, ਉਦਮ ਅਤੇ ਪ੍ਰੇਰਨਾ ਬਖਸ਼ਿਸ਼ ਕਰਦੇ ਰਹਿਣ। ਕੀਰਤਨ ਦੀ ਸਮਾਪਤੀ ਤੋਂ ਉਪਰੰਤ 7 ਵਜੇ ਤੱਕ ਗੁਰਮਤਿ ਵਿਚਾਰ, ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਭ ਤੋਂ ਪਹਿਲਾਂ ਕਲਗੀਧਰ ਪਿਤਾ ਜੀ ਵੱਲੋਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਹਰਪ੍ਰੀਤ ਸਿੰਘ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲਿਆਂ ਨੇ ਅਖੀਰ ਵਿੱਚ ਜਿਸ ਪਾਵਨ ਸ਼ਬਦ ਦਾ ਕੀਰਤਨ ਸਾਨੂੰ ਸ਼ਰਵਣ ਕਰਾਇਆ ਹੈ, ਉਸ ਪਵਿੱਤਰ ਸ਼ਬਦੀ ਵਿਚਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਅਤੇ ਪ੍ਰੇਰਨਾ ਸਦਕਾ ਦਾਸ ਆਪ ਨਾਲ ਸਾਂਝੀ ਕਰਨ ਲੱਗਿਆ ਹੈ। ਇਹ ਜੋ ਸ਼ਬਦ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਪਵਿੱਤਰ ਰਸਨਾ ਦੇ ਰਾਹੀਂ ਉਚਾਰਨ ਕੀਤਾ ਹੋਇਆ ਹੈ, ਮਾਝ ਰਾਗ ਦੇ ਵਿੱਚ ਇਸ ਸ਼ਬਦ ਨੂੰ ਗੁਰੂ ਮਹਾਰਾਜ ਵੱਲੋਂ ਗਾਇਨ ਕਰਨ ਦਾ ਹੁਕਮ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ 94 ਤੇ ਇਹ ਸ਼ਬਦ ਸੁਭਾਈਮਾਨ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਸ਼ਬਦ ਦੇ ਅੰਦਰ ਮਹਾਰਾਜ ਨੇ ਸਾਨੂੰ ਉਸ ਪਰਮਾਤਮਾ ਦੇ ਨਾਲ ਕਿਸ ਤਰ੍ਹਾਂ ਦਾ ਪਿਆਰ ਪਾਣਾ ਚਾਹੀਦਾ ਹੈ, ਇਹ ਗੱਲ ਦਰਸਾਈ ਹੈ।
ਅਤੇ ਉਸ ਪ੍ਰਮਾਤਮਾ ਦੇ ਸਨਮੁਖ ਇਸ ਪਿਆਰ ਨੂੰ ਪਾਉਣ ਦੇ ਲਈ ਕਿਵੇਂ ਬੇਨਤੀ ਕਰਨੀ ਹੈ, ਇਹ ਸਭ ਕੁਝ ਮਹਾਰਾਜ ਨੇ ਇਸ ਸ਼ਬਦ ਅੰਦਰ ਸਮਝਾਇਆ ਹੈ। ਭਾਈ ਸਾਹਿਬ ਜੀ ਨੇ ਇਸ ਪਾਵਨ ਸ਼ਬਦ ਦਾ ਜੋ ਅਸਥਾਈ ਪਦਾ ਬਣਾਇਆ ਸੀ, ਮੈਂ ਬਿਨ ਗੁਰ ਦੇਖੇ ਨੀਂਦ ਨ ਆਵੇ, ਮੇਰੇ ਮਨ ਤਨ ਵੇਦਨ ਗੁਰ ਬਿਰਹੋਂ ਲਗਾਵੇ। ਹਰ ਹਰ ਦਇਆ ਕਰੋ ਗੁਰ ਮੇਲੋ, ਜਨ ਨਾਨਕ ਗੁਰ ਮਿਲ ਰਹਸੈ ਜੀਵੈ। ਸਾਧ ਸੰਗਤ ਜੀ, ਜਦੋਂ ਜਿਸ ਵੀ ਚੀਜ਼ ਨਾਲ, ਚਾਹੇ ਉਹ ਜੜ ਹੈ ਚਾਹੇ ਚੇਤੰਨ ਹੈ, ਉਸ ਨਾਲ ਲਗਾਅ ਬਣ ਜਾਂਦਾ ਹੈ, ਤਾਂ ਉਸ ਤੋਂ ਬਿਨਾਂ ਵੱਖ ਹੋ ਕੇ ਰਹਿਆ ਨਹੀਂ ਜਾ ਸਕਦਾ। ਤੇ ਜੇ ਕੋਈ ਰਹਿੰਦਾ ਹੈ ਤਾਂ ਉਹ ਫਿਰ ਨਾ ਉਸ ਨੂੰ ਸਹੀ ਤਰੀਕੇ ਨਾਲ ਖਾਣ ਦੀ ਰੁਚੀ ਪੈਦਾ ਹੁੰਦੀ ਹੈ, ਨਾ ਪਹਿਨਣ ਦੀ ਰੁਚੀ ਪੈਦਾ ਹੁੰਦੀ ਹੈ, ਨਾ ਉਹ ਨੀਂਦ ਲੈ ਸਕਦਾ ਹੈ। ਉਸ ਦੀ ਜ਼ਿੰਦਗੀ ਦੀ ਸ਼ਾਂਤੀ ਭੰਗ ਹੋ ਜਾਂਦੀ ਹੈ। ਤੇ ਗੁਰੂ ਜੀ ਕਹਿੰਦੇ ਨੇ, ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ। ਹੇ ਪਰਮਾਤਮਾ, ਹੇ ਹਰੀ, ਗੁਰੂ ਦੇ ਦਰਸ਼ਨ ਕਰਨ ਤੋਂ ਬਿਨਾਂ ਮੇਰੇ ਮਨ ਨੂੰ ਸ਼ਾਂਤੀ ਨਹੀਂ ਆਉਂਦੀ। ਨੀਂਦ ਨਾ ਆਵੇ ਭਾਵ ਸ਼ਾਂਤੀ ਨਹੀਂ ਆਉਂਦੀ, ਕਿਉਂਕਿ ਉਂਝ ਜਿਹੜੀ ਨੀਂਦ ਹੈ ਨਾ, ਇਹ ਇੱਕ ਅਜਿਹੀ ਚੀਜ਼ ਹੈ ਬਈ ਫਾਂਸੀ ਦੇ ਤਖਤੇ ਤੇ ਵੀ ਖੜੇ ਹੋਏ ਨੂੰ ਆ ਜਾਂਦੀ ਹੈ, ਜਦੋਂ ਨੀਂਦ ਦਾ ਅਸਰ ਹੋਵੇ ਬਹੁਤ ਜ਼ਿਆਦਾ ਗਹਿਰਾ। ਪਰ ਇੱਥੇ ਨੀਂਦ ਦਾ ਅਰਥ ਹੈ ਸ਼ਾਂਤੀ, ਵੀ ਸ਼ਾਂਤੀ ਨਹੀਂ ਆਉਂਦੀ ਗੁਰੂ ਤੋਂ ਬਿਨਾਂ, ਗੁਰੂ ਦੇ ਦਰਸ਼ਨ ਕੀਤੇ ਬਿਨਾਂ। ਹੇ ਹਰੀ, ਮੈਂ ਬੇਨਤੀ ਕਰਦਾ ਹਾਂ, ਕਹਿੰਦੇ ਮੇਰੇ ਮਨ ਤਨ ਵੇਦਨ ਗੁਰ ਬਿਰਹੋਂ ਲਗਾਵੇ। ਵੇਦਨ ਦਾ ਅਰਥ ਹੈ ਦਰਦ, ਦੁੱਖ। ਕਹਿੰਦੇ ਗੁਰੂ ਤੋਂ ਬਿਨਾਂ ਮੇਰੇ ਮਨ ਅਤੇ ਤਨ ਦੇ ਵਿੱਚ ਇਹ ਬੜਾ ਦੁੱਖ, ਇਹ ਪੀੜਾ ਚੱਲਦੀ ਰਹਿੰਦੀ ਹੈ।
ਗੁਰ ਬਿਰਹੋ ਦਾ ਅਰਥ ਹੈ ਗੁਰੂ ਤੋਂ ਵਿਛੋੜਾ। ਜਿਹੜਾ ਗੁਰੂ ਤੋਂ ਵਿਛੋੜਾ ਹੈ, ਗੁਰੂ ਤੋਂ ਦੂਰੀ ਹੈ, ਇਸ ਦਾ ਬੜਾ ਦੁੱਖ ਹੈ ਤੇ ਇਹ ਦੁੱਖ ਮੇਰੇ ਮਨ ਤੇ ਵੀ ਅਤੇ ਮੇਰੇ ਤਨ ਤੇ ਵੀ ਅਸਰ ਪਾਉਂਦਾ ਹੈ। ਤੇ ਹੇ ਹਰੀ, ਮੇਰੀ ਇਸ ਤਰਸਯੋਗ ਹਾਲਤ ਤੇ ਤਰਸ ਕਰ, ਮੇਰੀ ਬੇਨਤੀ ਸੁਣ। ਤੇ ਮਹਾਰਾਜ ਨੇ ਜਿਹੜੀ ਬੇਨਤੀ ਕੀਤੀ, ਕਹਿੰਦੇ ਹਰ ਹਰ ਦਇਆ ਕਰੋ, ਹੇ ਹਰੀ, ਹੇ ਹਰੀ ਮੇਰੇ ਤੇ ਤਰਸ ਕਰੋ, ਦਇਆ ਕਰੋ। ਗੁਰ ਮੇਲਹੁ, ਮੈਨੂੰ ਗੁਰੂ ਨਾਲ ਮਿਲਾਪ ਬਖਸ਼ ਦੇਵੋ, ਜਿਸ ਗੁਰੂ ਤੋਂ ਬਿਨਾਂ ਮੇਰਾ ਤਨ, ਮੇਰਾ ਮਨ ਵੇਦਨ ਦੇ ਵਿੱਚ ਗੁਜ਼ਰ ਰਿਹਾ ਹੈ। ਜਨ ਨਾਨਕ ਗੁਰ ਮਿਲ ਰਹੱਸੈ ਜੀਉ। ਦਾਸ ਨਾਨਕ ਮਹਾਰਾਜ ਕਹਿੰਦੇ ਨੇ ਗੁਰੂ ਨੂੰ ਮਿਲ ਕੇ ਖਿੜਾਓ ਦੇ ਵਿੱਚ ਆ ਜਾਂਦਾ ਹੈ। ਰਹੱਸੈ ਪਾਠ ਹੈ, ਇਹਨੂੰ ਰਹੱਸੈ ਨਹੀਂ ਪੜ੍ਹਨਾ। ਰਹੱਸ, ਖਿੜਾ, ਖੁਸ਼ੀ। ਜਨ ਨਾਨਕ ਗੁਰ ਮਿਲ ਰਹੱਸੈ ਜੀਉ, ਮੇਰਾ ਮਨ, ਮੇਰਾ ਤਨ ਖਿੜਾਓ ਵਿੱਚ ਆ ਜਾਂਦਾ ਹੈ ਜਦੋਂ ਮੈਂ ਗੁਰੂ ਨਾਲ ਮਿਲਦਾ ਹਾਂ। ਹੇ ਹਰੀ, ਮੇਰੀ ਬੇਨਤੀ ਸੁਣ, ਮੇਰੇ ਤੇ ਦਇਆ ਕਰ, ਤਰਸ ਕਰ, ਮੈਨੂੰ ਗੁਰੂ ਦੇ ਨਾਲ ਮਿਲਾ ਦੇ, ਕਿਉਂਕਿ ਗੁਰੂ ਤੋਂ ਵਿਛੜ ਕੇ ਮੇਰਾ ਮਨ, ਮੇਰਾ ਤਨ ਇਸ ਵਿਛੋੜੇ ਦੇ ਦੁੱਖ ਨੂੰ ਬਹੁਤ ਹੰਢਾਉਂਦਾ ਹੈ। ਵਿਛੋੜੇ ਦਾ ਦੁੱਖ ਮੈਨੂੰ ਬਹੁਤ ਸਤਾਉਂਦਾ ਹੈ, ਤੰਗ ਕਰਦਾ ਹੈ। ਭਾਈ ਸਾਹਿਬ ਜੀ ਨੇ ਇਹ ਅਸਥਾਈ ਬਣਾਈ ਸੀ। ਹੁਣ ਸ਼ਬਦ ਦੀ ਜਿਹੜੀ ਜਿੱਥੋਂ ਆਰੰਭ ਹੁੰਦਾ ਹੈ, ਉੱਥੋਂ ਆਪਾਂ ਸ਼ੁਰੂਆਤ ਕਰਦੇ ਹਾਂ। ਮਧੁਸੂਦਨ ਮੇਰੇ ਮਨ ਤਨ ਪ੍ਰਾਨਾ। ਸਾਧ ਸੰਗਤ ਜੀ, ਇਹ ਇੱਕ ਪਰਮਾਤਮਾ ਦਾ ਨਾਮ ਹੈ ਮਧੁਸੂਦਨ। ਜਿਵੇਂ ਹੋਰ ਬੇਅੰਤ ਨਾਮ ਨੇ, ਇਹ ਵੀ ਮਧੁਸੂਦਨ ਪਰਮਾਤਮਾ ਦਾ ਨਾਮ ਹੈ। ਇਹ ਨਾਮ ਤਾਂ ਪਿਆ, ਇੱਕ ਮਧੂ ਨਾਂ ਦਾ ਦੈਂਤ ਸੀ। ਸੂਦਨ ਦਾ ਅਰਥ ਹੁੰਦਾ ਹੈ ਮਾਰ ਦੇਣਾ। ਮਧੁਸੂਦਨ, ਮਧੂ ਨਾਮ ਦੇ ਰਾਖਸ਼ ਨੂੰ ਮਾਰਨ ਵਾਲਾ। ਤੇ ਇਹ ਮਾਰਿਆ ਤਾਂ ਕ੍ਰਿਸ਼ਨ ਜੀ ਨੇ ਸੀ ਇਸ ਰਾਖਸ਼ ਨੂੰ। ਇਸ ਕਰਕੇ ਕ੍ਰਿਸ਼ਨ ਦਾ ਨਾਮ ਵੀ ਮਧੁਸੂਦਨ ਵੀ ਹੈ, ਹੋਰ ਵੀ ਬੇਅੰਤ ਨਾਮ ਨੇ ਉਹਨਾਂ ਦੇ। ਪਰ ਗੁਰੂ ਰਾਮਦਾਸ ਜੀ ਨੇ ਇੱਥੇ ਪਰਮਾਤਮਾ ਨੂੰ ਆਖਿਆ ਮਧੁਸੂਦਨ। ਕਹਿੰਦੇ ਨੇ, ਹੇ ਮਧੁਸੂਦਨ, ਮੇਰੇ ਮਨ ਤਨ ਪ੍ਰਾਨਾ, ਤੁਸੀਂ ਮੇਰੇ ਮਨ ਦਾ ਅਤੇ ਮੇਰੇ ਤਨ ਦਾ ਸਹਾਰਾ ਹੋ, ਮੇਰੀ ਜ਼ਿੰਦ ਦਾ ਸਹਾਰਾ ਹੋ। ਪ੍ਰਾਨਾ ਦਾ ਅਰਥ ਹੈ ਜ਼ਿੰਦ। ਮੇਰੇ ਮਨ ਦਾ, ਮੇਰੇ ਤਨ ਦਾ, ਮੇਰੀ ਜ਼ਿੰਦ ਦਾ ਤੁਸੀਂ ਸਹਾਰਾ ਹੋ।
ਹਉ ਹਰ ਬਿਨ ਦੂਜਾ ਅਵਰ ਨਾ ਜਾਣਾ। ਕਹਿੰਦੇ ਨੇ, ਮੈਂ ਹੇ ਹਰੀ, ਪਰਮਾਤਮਾ ਤੋਂ ਬਿਨਾਂ ਦੂਜਾ ਕੋਈ ਹੋਰ ਜਾਣਿਆ ਹੀ ਨਹੀਂ ਹੈ। ਮੈਂ ਕਿਸੇ ਹੋਰ ਨੂੰ, ਦੂਜੇ ਨੂੰ ਜੀਵਨ ਦਾ ਸਹਾਰਾ ਨਹੀਂ ਬਣਾਇਆ। ਹੇ ਹਰੀ, ਮੇਰੇ ਤੇ ਕਿਰਪਾ ਕਰ ਕਿ ਮੈਨੂੰ ਆਪਣੇ ਚਰਨਾਂ ਦਾ ਮਿਲਾਪ ਬਖਸ਼। ਫਿਰ ਆਮ ਲੋਕਾਂ ਨੂੰ ਵੀ ਇਹ ਗੱਲ ਆਖੀ ਗਈ, ਕਹਿੰਦੇ, ਕੋਈ ਸੱਜਣ ਸੰਤ ਮਿਲੈ ਵਡਭਾਗੀ। ਕਹਿੰਦੇ, ਮੈਨੂੰ ਹਰੀ ਨੂੰ ਮਿਲਾਉਣ ਵਾਲਾ ਕੋਈ ਸੱਜਣ ਮਿਲੇ, ਕੋਈ ਸੰਤ ਮਿਲੇ, ਕੋਈ ਗੁਰਮੁਖ ਮਿਲੇ, ਜਿਹੜਾ ਮੈਨੂੰ, ਕਹਿੰਦੇ, ਮੈਂ ਹਰ ਪ੍ਰਭ ਪਿਆਰਾ ਦੱਸੈ ਜੀਉ, ਜਿਹੜਾ ਮੈਨੂੰ ਹਰੀ ਪ੍ਰਭੂ ਦੇ ਪਿਆਰੇ ਦੇ ਸੰਬੰਧ ਵਿੱਚ ਦੱਸ ਪਾ ਦੇ, ਭਾਵ ਕੋਈ ਜੁਗਤੀ ਦੱਸ ਦੇ, ਕਿਵੇਂ ਮੈਂ ਉਸ ਹਰੀ ਨੂੰ ਮਿਲ ਸਕਦਾ ਹਾਂ, ਕੋਈ ਮਿਲਿਆ ਹੋਇਆ ਮੈਨੂੰ ਮਿਲਾ ਦੇਵੇ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਛੋਟੇ ਸਪੁੱਤਰ ਹੋਏ ਹਨ ਸ੍ਰੀ ਗੁਰੂ ਅਰਜਨ ਦੇਵ ਜੀ। ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਵੀ ਇਸ ਸੰਬੰਧ ਵਿੱਚ ਇੱਕ ਬਚਨ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਹਨ, ਕੋਈ ਜਨ ਹਰ ਸਿਉ ਦੇਵੈ ਜੋਰ। ਹੁਣ ਦੇਖੋ, ਇਸ ਪੰਕਤੀ ਵਿੱਚ ਮਹਾਰਾਜ ਨੇ ਆਖਿਆ, ਗੁਰੂ ਰਾਮਦਾਸ ਜੀ ਨੇ, ਕੋਈ ਸੱਜਣ ਸੰਤ ਮਿਲੈ ਵਡਭਾਗੀ। ਤੇ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ, ਕੋਈ ਜਨ ਹਰ ਸਿਉ ਦੇਵੈ ਜੋਰ। ਇੱਥੇ ਜੋਰ ਦਾ ਅਰਥ ਹੈ ਜੋੜ ਦੇਣਾ, ਮਿਲਾ ਦੇਣਾ। ਜੇ ਕੋਈ ਮੈਨੂੰ ਮਿਲਾ ਦੇਵੇ, ਕਹਿੰਦੇ, ਫਿਰ ਚਰਨ ਗਹੋਂ, ਮੈਂ ਉਸ ਦੇ ਪੈਰ ਪਕੜ ਲਵਾਂ। ਬਕਉ ਸ਼ੁਭ ਰਸਨਾ, ਰਸਨਾ ਦੁਆਰਾ ਮੈਂ ਉਸ ਦੀ ਸਿਫਤ ਕਰਾਂ, ਜਿਹੜਾ ਮੈਨੂੰ ਮਿਲਾ ਦੇਵੇ। ਚਰਨ ਗਹੋਂ ਬਕਉ ਸ਼ੁਭ ਰਸਨਾ, ਦੀਜੈ ਪ੍ਰਾਨ ਅਕੋਰ। ਅਕੋਰ ਦਾ ਅਰਥ ਹੁੰਦਾ ਹੈ ਭੇਟਾ। ਕਹਿੰਦੇ, ਮੈਂ ਜਿੰਦ ਭੇਟਾ ਦੇ ਤੌਰ ਤੇ ਉਸ ਨੂੰ ਦੇ ਦੇਵਾਂ। ਕਿਸ ਨੂੰ? ਜਿਹੜਾ ਕੋਈ ਮੈਨੂੰ ਹਰੀ ਨੂੰ ਮਿਲਾ ਦੇਵੇ, ਹਰੀ ਨਾਲ ਜੋੜ ਦੇਵੇ। ਤੇ ਹੁਣ ਗੁਰੂ ਰਾਮਦਾਸ ਜੀ ਇਹੀ ਕਹਿ ਰਹੇ ਨੇ, ਕਹਿੰਦੇ, ਪਰਮਾਤਮਾ ਤੋਂ ਬਿਨਾਂ ਮੈਂ ਕਿਸੇ ਹੋਰ ਨੂੰ ਆਪਣੇ ਜੀਵਨ ਦਾ ਸਹਾਰਾ ਨਹੀਂ ਮੰਨਿਆ। ਮੇਰੇ ਵੱਡੇ ਭਾਗਾਂ ਨੂੰ ਕੋਈ ਗੁਰਮੁਖ ਸੱਜਣ ਸੰਤ ਮੈਨੂੰ ਮਿਲ ਪਏ ਤੇ ਮੈਨੂੰ ਉਸ ਪਿਆਰੇ ਪ੍ਰਭੂ ਦਾ ਪਤਾ ਦੱਸ ਦੇਵੇ, ਦੱਸ ਪਾ ਦੇਵੇ। ਸਾਧ ਸੰਗਤ ਜੀ, ਫਿਰ ਮਹਾਰਾਜ ਅੱਗੇ ਆਖਦੇ ਹਨ, ਹਉ ਮਨ ਤਨ ਖੋਜੀ ਭਾਲ ਭਾਲਾਈ। ਕਹਿੰਦੇ ਮੈਂ ਭਾਲ ਕਰ ਕਰਕੇ, ਭਾਲ ਕਰਾ ਕੇ ਆਪਣਾ ਮਨ ਖੋਜਦਾ ਹਾਂ, ਆਪਣਾ ਸਰੀਰ ਖੋਜਦਾ ਹਾਂ। ਇਹ ਸੁਣਿਆ ਹੈ ਗੁਰਮੁਖਾਂ ਕੋਲੋਂ, ਉਹ ਤਾਂ ਅੰਦਰ ਹੀ ਹੈ। ਕਹਿੰਦੇ ਮੈਂ ਫਿਰ ਅੰਦਰ ਖੋਜਦਾ ਹਾਂ ਆਪਣਾ ਮਨ ਤਨ ਖੋਜੀ ਭਾਲ ਭਲਾਈ। ਅੰਦਰੋਂ ਖੋਜਦਾ ਹਾਂ, ਭਾਲਦਾ ਹਾਂ, ਲੱਭਦਾ ਹਾਂ। ਭਲਾਈ ਦਾ ਅਰਥ ਹੈ, ਮਹਾਰਾਜ ਕਹਿੰਦੇ ਨੇ ਮੈਂ ਹੋਰਾਂ ਤੋਂ ਵੀ ਭਾਲ ਕਰਵਾਉਂਦਾ ਹਾਂ, ਭਾਲਾਈ, ਵੀ ਤੁਸੀਂ ਵੀ ਭਾਈ ਕੋਈ ਮੇਰੀ ਮਦਦ ਕਰੋ, ਮੈਂ ਆਪ ਵੀ ਕੋਈ ਯਤਨ ਕਰ ਰਿਹਾ ਹਾਂ। ਹਉ ਮਨ ਤਨ ਖੋਜੀ ਭਾਲ ਭਲਾਈ, ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ। ਕਹਿੰਦੇ ਹੇ ਮੇਰੀ ਮਾਂ, ਮੈਨੂੰ ਮੇਰਾ ਪਿਆਰਾ ਪ੍ਰੀਤਮ ਪ੍ਰਭੂ ਕਿਵੇਂ ਮਿਲੇ, ਮੈਨੂੰ ਦੱਸੋ। ਇੱਥੇ ਮਾਂ ਦਾ ਜਿਹੜਾ ਭਾਵ ਅਰਥ ਹੈ ਗੁਰੂ, ਕਿਉਂਕਿ ਗੁਰੂ ਮਾਂ ਵੀ ਹੈ, ਗੁਰੂ ਪਿਓ ਵੀ ਹੈ। ਕਿਉਂਕਿ ਧਾਰਮਿਕ ਗੱਲ ਚੱਲ ਰਹੀ ਹੈ, ਸੰਸਾਰਿਕ ਪੱਧਰ ਦੀ ਨਹੀਂ ਹੈ। ਤੇ ਗੁਰੂ ਹੀ ਮਿਲਾ ਸਕਦਾ ਹੈ, ਗੁਰੂ ਹੀ ਕਿਰਪਾ ਕਰਕੇ ਅੰਦਰ ਦੇ ਪ੍ਰਮਾਤਮਾ ਨੂੰ ਲੱਭਾ ਸਕਦਾ ਹੈ। ਸੋ ਇਸ ਕਰਕੇ ਇੱਥੇ ਮਾਂ ਦਾ ਅਰਥ ਕਰਾਂਗੇ ਆਪਾਂ ਗੁਰੂ। ਕਹਿੰਦੇ ਹੇ ਗੁਰੂ ਜੀ, ਮੈਨੂੰ ਦੱਸੋ ਕਿਵੇਂ ਮੇਰਾ ਪਿਆਰਾ ਪ੍ਰੀਤਮ ਉਹ ਹਰੀ ਮਿਲੇ, ਕਿਸ ਤਰੀਕੇ ਦੇ ਨਾਲ ਮੈਂ ਅੰਦਰੋਂ ਖੋਜਾਂ ਲੱਭਾਂ, ਇਹ ਮੈਨੂੰ ਤੁਸੀਂ ਦੱਸੋ। ਫਿਰ ਹੁਣ ਜਵਾਬ ਹੈ, ਮਹਾਰਾਜ ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਇਹ ਜਵਾਬ ਹੈ ਗੁਰੂ ਜੀ ਵੱਲੋਂ ਮਿਲਿਆ। ਕਹਿੰਦੇ ਭਾਈ ਏਦਾਂ ਕਰ, ਸਤ ਸੰਗਤ ਵਿੱਚ ਵੀ ਜਾ ਕੇ ਬੈਠਿਆ ਕਰ, ਪਰਮਾਤਮਾ ਦੇ ਸੰਬੰਧ ਵਿੱਚ ਜੋ ਗੱਲਾਂ ਬਾਤਾਂ ਕਥਾ ਕਹਾਣੀਆਂ ਹੁੰਦੀਆਂ ਹਨ ਉਹਨਾਂ ਨੂੰ ਵੀ ਸੁਣਿਆ ਕਰ ਜਾ ਕੇ। ਮਿਲ ਸਤ ਸੰਗਤ ਖੋਜ ਦਸਾਈ, ਕਹਿੰਦੇ ਉਸ ਪ੍ਰੀਤਮ ਦਾ ਪਤਾ ਪੁੱਛਿਆ ਕਰ ਉੱਥੇ ਸਤਸੰਗੀਆਂ ਨੂੰ, ਉੱਥੇ ਇੱਕ ਤੋਂ ਇੱਕ ਚੜ੍ਹਤ ਹੁੰਦੇ ਹਨ।
ਤੇ ਕੋਈ ਨਾ ਕੋਈ ਜ਼ਰੂਰ ਦੱਸ ਦੇਵੇਗਾ। ਭਾਵ ਸਤਸੰਗਤ ਕਰਿਆ ਕਰ ਤੇ ਸਤਸੰਗਤ ਵਿੱਚ ਨਿਮਰਤਾ ਵਿੱਚ ਜਾਇਆ ਕਰ ਤੇ ਸਤਸੰਗੀਆਂ ਦੇ ਨਾਲ ਇਸ ਸੰਬੰਧੀ ਵਿਚਾਰ ਚਰਚਾ ਕਰਿਆ ਕਰ, ਪਰਮੇਸ਼ਰ ਦੀ ਸਿਫਤ ਸਲਾਹ ਦੀਆਂ ਗੱਲਾਂ ਬਾਤਾਂ ਸਾਂਝੀਆਂ ਕਰਿਆ ਕਰ। ਮਿਲ ਸਤ ਸੰਗਤ ਖੋਜ ਦੁਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਮਹਾਰਾਜ ਕਹਿੰਦੇ ਨੇ, ਮੈਂ ਤਾਂ ਭਾਈ ਸਰੀਰ, ਮਨ, ਤਨ ਭਾਲ ਭਾਲ ਕਰਕੇ ਥੱਕ ਗਿਆ, ਖੋਜਦਾ ਰਹਿੰਦਾ ਹਾਂ, ਪਰ ਸਾਧ ਸੰਗਤ ਵਿੱਚ ਮਿਲ ਕੇ ਉਸ ਪ੍ਰੀਤਮ ਦਾ ਪਤਾ ਪੁੱਛਦਾ ਹਾਂ, ਤੇ ਕਿਉਂਕਿ ਉੱਥੋਂ ਹੀ ਮੈਨੂੰ ਹਰੀ ਪ੍ਰਭੂ ਸਾਧ ਸੰਗਤ ਵਿੱਚ ਵਸਦਾ ਪ੍ਰਤੱਖ ਤੌਰ ਤੇ ਫਿਰ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਸਤ ਸੰਗਤ ਨੂੰ ਗੁਰੂ ਰੂਪ ਵੀ ਆਖਿਆ ਗਿਆ ਹੈ। ਗੁਰੂ ਰੂਪ ਸਾਧ ਸੰਗਤ, ਕਿਉਂਕਿ ਸਤ ਸੰਗਤ ਦੇ ਵਿੱਚ ਜੋ ਗੁਰਮੁਖ ਜਨ ਧਾਰਮਿਕ ਰਾਹ ਤੇ ਤੁਰਨ ਵਾਲੇ ਇੱਕ ਤੋਂ ਇੱਕ ਅੱਗੇ ਦੇ ਹੁੰਦੇ ਹਨ, ਕੋਈ ਨਾ ਕੋਈ ਫਿਰ ਰਾਹ ਜੁਗਤੀ ਦੱਸ ਦਿੰਦਾ ਹੈ। ਇਸ ਲਈ ਗੁਰੂ ਰਾਮਦਾਸ ਮਹਾਰਾਜ ਫਿਰ ਕਹਿੰਦੇ ਹਨ, ਹਮ ਬਾਰਿਕ ਦੀਨ ਕਰੋ ਪ੍ਰਤਪਾਲਾ। ਕਹਿੰਦੇ ਅਸੀਂ ਤਾਂ ਹੇ ਹਰੀ ਬਾਲਕ ਹਾਂ, ਬਾਰਿਕ ਦਾ ਅਰਥ ਹੈ ਬਾਲਕ ਬੱਚਾ, ਦੀਨ ਨਿਮਾਣਾ ਹਾਂ, ਕਰੋ ਪ੍ਰਤਪਾਲਾ, ਤੁਸੀਂ ਸਾਡੀ ਪ੍ਰਤਪਾਲਨਾ ਕਰੋ। ਮੈਂ ਧਰਮ ਦੇ ਰਸਤੇ ਤੇ ਬਿਲਕੁਲ ਦੀਨ ਹਾਂ, ਅਣਜਾਣ ਹਾਂ, ਬਾਲਕ ਹਾਂ। ਜਿਵੇਂ ਬਾਲਕ ਨੂੰ ਕੋਈ ਜ਼ਿੰਦਗੀ ਦਾ ਤਜਰਬਾ ਨਹੀਂ ਹੁੰਦਾ, ਉਹਦੀ ਮੱਤ ਥੋੜ੍ਹੀ ਹੁੰਦੀ ਹੈ, ਪਰ ਮਾਤਾ ਪਿਤਾ ਉਸ ਦੀ ਪ੍ਰਤਪਾਲਨਾ ਕਰਦੇ ਹਨ, ਉਸ ਨੂੰ ਹਰ ਥਾਂ ਰੱਖਿਆ ਕਰਦੇ ਹਨ, ਸੰਭਾਲਦੇ ਹਨ। ਮਹਾਰਾਜ ਕਹਿੰਦੇ ਨੇ, ਹੇ ਹਰੀ, ਤੁਸੀਂ ਵੀ ਸਾਡੀ ਇਸ ਤਰ੍ਹਾਂ ਹੀ ਪ੍ਰਤਪਾਲਨਾ ਕਰੋ, ਸਾਨੂੰ ਸਮਝਾਓ, ਅਸੀਂ ਅਣਜਾਣ ਹਾਂ, ਸਾਡੇ ਤੇ ਕਿਰਪਾ ਕਰੋ, ਅਸੀਂ ਤੁਹਾਡੇ ਬੱਚੇ ਹਾਂ, ਤੁਹਾਡਾ ਫਰਜ਼ ਵੀ ਹੈ ਸਾਡੀ ਪਾਲਣਾ ਕਰਨਾ, ਸੰਭਾਲਣਾ। ਇਹ ਅਸੀਂ ਅਰਦਾਸ ਕਰਦੇ ਹਾਂ। ਹਮ ਬਾਰਿਕ ਦੀਨ ਕਰੋ ਪ੍ਰਤਪਾਲਾ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ। ਮੇਰਾ ਪਿਆਰਾ, ਮੇਰਾ ਪ੍ਰੀਤਮ ਸਤਿਗੁਰੂ ਰੱਖਿਆ ਕਰਨ ਦੇ ਸਮਰੱਥ ਹੈ। ਤੇ ਸਤਿਗੁਰੂ ਜੀ, ਤੁਸੀਂ ਰੱਖਿਆ ਕਰਨ ਦੇ ਸਮਰੱਥ ਹੋ, ਫਿਰ ਸਾਡੀ ਰੱਖਿਆ ਕਰੋ, ਪਾਲਣਾ ਕਰੋ।
ਗੁਰੂ ਮਹਾਰਾਜ ਫਿਰ ਅੱਗੇ ਬਖਸ਼ਿਸ਼ ਕਰ ਰਹੇ ਹਨ। ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ। ਮੇਰਾ ਜਿਹੜਾ ਸਤਿਗੁਰੂ ਹੈ, ਇੱਕ ਤਾਂ ਪੂਰਾ ਹੈ, ਅਧੂਰਾ ਨਹੀਂ, ਤੇ ਫਿਰ ਉਹ ਆਪਣੇ ਗੁਰਸਿੱਖਾਂ ਦੀ ਮਾਤਾ ਪਿਤਾ ਦੇ ਵਾਂਗ ਪ੍ਰਤਪਾਲਨਾ ਕਰਦਾ ਹੈ, ਆਪਣਾ ਫਰਜ਼ ਨਿਭਾਉਂਦਾ ਹੈ। ਜਿਵੇਂ ਮਾਤਾ ਪਿਤਾ ਬੱਚਿਆਂ ਨੂੰ ਗਲਤ ਕੰਮਾਂ ਤੋਂ ਰੋਕਦੇ ਹਨ, ਪਿਆਰ ਨਾਲ ਵੀ, ਡਰਾ ਕੇ ਵੀ, ਚਪੇੜ ਮਾਰ ਕੇ ਵੀ, ਇਸ ਤਰ੍ਹਾਂ ਕਹਿੰਦੇ ਸਤਿਗੁਰੂ ਵੀ ਆਪਣੇ ਗੁਰਸਿੱਖਾਂ ਨੂੰ ਗਲਤ ਕੰਮਾਂ ਤੋਂ ਪਿਆਰ ਨਾਲ ਵੀ ਰੋਕਦੇ ਨੇ, ਉਪਦੇਸ਼ ਕਰਕੇ, ਫਿਰ ਡਰਾ ਕੇ ਵੀ ਰੋਕਦੇ ਨੇ ਵੀ ਨਰਕ ਤਿਆਰ ਹੈ, ਧਰਮਰਾਜ ਦੇ ਵੱਸ ਪੈਣਾ ਪਏਗਾ, ਜਮਦੂਤ ਦੇ ਵੱਸ ਪੈਣਾ ਪਏਗਾ, ਡਰਾਉਣਾ ਹੀ ਹੈ। ਤੇ ਫਿਰ ਚਪੇੜ ਮਾਰਨਾ, ਫਿਰ ਕੋਈ ਦੁੱਖ ਦੇ ਦਿੰਦੇ ਨੇ ਵੀ ਕਿਸੇ ਤਰੀਕੇ ਦੇ ਨਾਲ ਇਹ ਸਮਝ ਜਾਏ। ਸਤਿਗੁਰੂ ਜੀ ਕਹਿੰਦੇ ਨੇ, ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ, ਗੁਰ ਜਲ ਮਿਲ ਕਮਲ ਵਿਗਸੈ ਜੀਉ। ਕਹਿੰਦੇ ਕਮਲ ਦਾ ਫੁੱਲ ਜਿਵੇਂ ਪਾਣੀ ਨਾਲ ਮਿਲ ਕੇ ਖਿੜ ਜਾਂਦਾ ਹੈ, ਇਸ ਤਰ੍ਹਾਂ ਮੈਂ ਗੁਰੂ ਨੂੰ ਮਿਲ ਕੇ ਕਮਲ ਦੇ ਫੁੱਲ ਵਾਂਗ ਖਿੜ ਜਾਂਦਾ ਹਾਂ। ਮੇਰਾ ਮਨ, ਮੇਰਾ ਤਨ ਖਿੜਾਓ ਵਿੱਚ ਆ ਜਾਂਦਾ ਹੈ। ਅੱਗੇ ਫਿਰ ਬਚਨ ਜੋ ਆਪਾਂ ਪਹਿਲਾਂ ਹੀ ਸਾਂਝਾ ਕੀਤਾ, ਕਿਉਂਕਿ ਇਸ ਪੰਕਤੀ ਨੂੰ ਭਾਈ ਸਾਹਿਬ ਜੀ ਨੇ ਸ਼ਬਦ ਗਾਇਨ ਕਰਨ ਸਮੇਂ ਅਸਥਾਈ ਬਣਾਇਆ ਹੋਇਆ ਸੀ। ਮੈਂ ਬਿਨ ਗੁਰ ਦੇਖੇ ਨੀਂਦ ਨ ਆਵੈ। ਗੁਰੂ ਦੇ ਦਰਸ਼ਨ ਕਰੇ ਤੋਂ ਬਿਨਾਂ ਮੈਨੂੰ ਨੀਂਦ ਹੀ ਨਹੀਂ ਆਉਂਦੀ, ਭਾਵ ਸ਼ਾਂਤੀ ਨਹੀਂ ਜੀਵਨ ਵਿੱਚ ਆਉਂਦੀ। ਗੁਰੂ ਦੇ ਦਰਸ਼ਨ ਕਰਕੇ ਸ਼ਾਂਤੀ ਮਿਲਦੀ ਹੈ। ਜਿਵੇਂ ਸੂਰਜ ਦੀ ਕਿਰਨ ਜਦੋਂ ਬਨਸਪਤੀ ਤੇ ਪੈਂਦੀ ਹੈ, ਫੁੱਲ ਤੇ ਪੈਂਦੀ ਹੈ, ਸੂਰਜ ਦੇ ਕਿਰਨ ਦੇ ਨਾਲ ਫੁੱਲ ਖਿੜ ਜਾਂਦਾ ਹੈ। ਹਾਲਾਂਕਿ ਧਰਤੀ ਤੋਂ ਕਿੰਨੀ ਦੂਰੀ ਤੇ ਸੂਰਜ ਅਰਬਾਂ ਖਰਬਾਂ ਮੀਲ ਹੈ, ਐਡੀ ਦੂਰ ਤੋਂ ਵੀ ਜਦੋਂ ਸੂਰਜ ਦੀ ਕਿਰਨ ਧਰਤੀ ਤੇ ਪੈਂਦੀ ਹੈ, ਫੁੱਲ ਖਿੜ ਜਾਂਦਾ। ਇਵੇਂ ਗੁਰੂ ਦੇ ਦਰਸ਼ਨ ਕਰਿਆਂ ਗੁਰਸਿੱਖ ਦਾ ਮਨ ਤਨ ਕਮਲ ਦੇ ਫੁੱਲ ਵਾਂਗ ਖਿੜ ਜਾਂਦਾ ਹੈ। ਮਹਾਰਾਜ ਕਹਿੰਦੇ ਨੇ, ਇਸ ਕਰਕੇ ਭਾਈ, ਮੇਰੇ ਮਨ ਤਨ ਵੇਦਨ ਗੁਰ ਬਿਰਹੋਂ ਲਗਾਵੈ। ਮੇਰੇ ਮਨ ਅਤੇ ਤਨ ਦੇ ਵਿੱਚ ਗੁਰੂ ਦੇ ਵਿਛੋੜੇ ਦਾ ਜਿਹੜਾ ਦੁੱਖ ਹੈ, ਉਹ ਬਰਦਾਸ਼ਤ ਕਰਨ ਤੋਂ ਬਾਹਰ ਦੀ ਗੱਲ ਹੈ। ਤੇ ਮੇਰੇ ਤੇ ਇਹ ਕਿਰਪਾ ਕਰੋ ਪ੍ਰਮਾਤਮਾ। ਹਰ ਹਰ ਦਇਆ ਕਰੋ ਗੁਰ ਮੇਲੋ, ਜਨ ਨਾਨਕ ਗੁਰ ਮਿਲ ਰਹੱਸੈ ਜੀਉ। ਦਇਆ ਕਰੋ, ਤਰਸ ਕਰੋ, ਮੈਨੂੰ ਗੁਰੂ ਦਾ ਮਿਲਾਪ ਬਖਸ਼ੋ, ਤਾਂ ਕਿ ਮੇਰਾ ਮਨ ਤਨ ਰਹੱਸ ਵਿੱਚ ਆ ਜਾਏ, ਖਿੜਾਓ ਵਿੱਚ ਆ ਜਾਏ।
ਚਾਂਦਨੀ ਚੌਂਕ ਵਿੱਚ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਸ਼ਹੀਦੀ ਦੇਣ ਗਏ, ਨਾਲ ਉਹਨਾਂ ਦੇ ਗੁਰਸਿੱਖ ਵੀ ਸੀ। ਭਾਈ ਮਤੀ ਦਾਸ ਜੀ ਨੂੰ ਪਹਿਲਾਂ ਸ਼ਹੀਦ ਕੀਤਾ ਗਿਆ ਤੇ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਆਖਰੀ ਇੱਛਾ ਪੁੱਛੀ ਗਈ। ਉਸ ਵੇਲੇ ਆਖਰੀ ਇੱਛਾ ਪੁੱਛੀ ਜਾਂਦੀ ਸੀ ਤੇ ਪੂਰੀ ਵੀ ਕਰਦੇ ਸੀ। ਹੁਣ ਤਾਂ ਕਈ ਵਾਰੀ ਆਖਰੀ ਇੱਛਾ ਪੁੱਛੀ ਜਾਂਦੀ ਹੈ, ਪੂਰੀ ਕਰੀ ਵੀ ਨਹੀਂ ਜਾਂਦੀ। ਉਹ ਪੂਰੀ ਕਰਦੇ ਸੀ। ਤੇ ਭਾਈ ਮਤੀ ਦਾਸ ਜੀ ਨੇ ਇੱਕੋ ਇੱਛਾ ਰੱਖੀ ਕਿ ਜਦੋਂ ਮੇਰੇ ਸਿਰ ਦੇ ਉੱਤੇ ਆਰਾ ਰੱਖਿਆ ਜਾਏ, ਮੇਰਾ ਮੁਖ ਆਪਣੇ ਗੁਰੂ ਵੱਲ ਹੋਣਾ ਚਾਹੀਦਾ ਹੈ। ਮੈਂ ਅੰਤਲੇ ਸਵਾਸ ਤੱਕ ਗੁਰੂ ਦੇ ਦਰਸ਼ਨ ਕਰਦਾ ਰਹਾਂ। ਤੇ ਉਹਨਾਂ ਨੇ ਇੱਛਾ ਪੂਰੀ ਕੀਤੀ। ਭਾਈ ਮਤੀ ਦਾਸ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਸ਼ਹੀਦ ਕੀਤਾ। ਯਾਨੀ ਕਿ ਜਿਹੜਾ ਗੁਰੂ ਦਾ ਸਿੱਖ ਹੈ, ਉਹ ਅੰਤਲੇ ਸਵਾਸਾਂ ਤੱਕ ਵੀ ਗੁਰੂ ਦੇ ਦੀਦਾਰੇ ਕਰਨਾ ਚਾਹੁੰਦਾ ਹੈ, ਕਿਉਂਕਿ ਗੁਰੂ ਦੇ ਦਰਸ਼ਨ ਵਿੱਚੋਂ ਹੀ ਮਨ ਤਨ ਉਹਦਾ ਖਿੜਿਆ ਰਹਿੰਦਾ ਹੈ। ਸੋ ਸਾਧ ਸੰਗਤ ਜੀ, ਹੁਣ ਸਮੇਂ ਮੁਤਾਬਕ ਇੱਥੇ ਹੀ ਸਮਾਪਤੀ। ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਸਤਿਗੁਰੂ ਜੀ ਕਿਰਪਾ ਕਰਨ, ਇਹ ਪਾਵਨ ਸ਼ਬਦ ਦੀ ਵਿਚਾਰ ਸਾਡੇ ਸਾਰਿਆਂ ਦੇ ਹਿਰਦਿਆਂ ਅੰਦਰ ਵਸ ਜਾਏ। ਦਾਸ ਤੋਂ ਉਪਰੰਤ ਹੁਣ ਸਤਿਕਾਰਯੋਗ ਬਾਬਾ ਬਲਬੀਰ ਸਿੰਘ ਜੀ ਗੁਰਮੰਤਰ ਦੇ ਜਾਪ ਨਾਲ ਜੋੜਨਗੇ। ਦਾਸ ਵੱਲੋਂ ਬੁਲਾਈ ਹੋਈ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।